ਵੀ ਜਿਹੜੀ ਲੈਂਡ ਪੂਲਿੰਗ ਸਕੀਮ ਹੈ ਭਗਵੰਤ ਮਾਨ ਸਰਕਾਰ ਵੱਲੋਂ ਲਿਆਂਦੀ ਗਈ ਤੇ ਇੱਕਦਮ ਜਦੋਂ ਲੋਕਾਂ ਨੇ ਪ੍ਰੈਸ਼ਰ ਬਣਾਇਆ ਤਾਂ ਉਹਨਾਂ ਨੇ ਪ੍ਰੈਸ ਨੋਟ ਰਿਲੀਜ਼ ਕਰਕੇ ਵਾਪਸ ਲੈ ਲਿਆ, ਵੀ ਇਹ ਵਾਪਸ ਲਿਆ ਜਾਂ ਫਿਰ ਇਹ ਕੋਈ ਦਿਖਾਵਾ ਕੀਤਾ ਗਿਆ? ਹੂੰ ਹੂੰ
ਇੱਕਦਮ ਨਹੀਂ ਵਾਪਸ ਹੋਈ। ਹਰੇਕ ਜਥੇਬੰਦੀ ਦਾ, ਹਰੇਕ ਪਾਰਟੀ ਦਾ ਜ਼ੋਰ ਲੱਗਿਆ। ਸੁਖਬੀਰ ਸਿੰਘ ਬਾਦਲ ਨੇ ਚੰਡੀਗੜ੍ਹ, ਮੋਹਾਲੀ, ਪਟਿਆਲਾ ਤੱਕ ਛਾਣਤਾ, ਲੁਧਿਆਣਾ ਛਾਣਤਾ, ਕਾਂਗਰਸ ਨੇ ਸਾਰਾ ਛਾਣਤਾ, ਹਰ ਇੱਕ ਦਾ ਜ਼ੋਰ ਲੱਗਿਆ ਵਾ ਸੀ।
ਹੂੰ
ਪਰ ਭਗਵੰਤ ਮਾਨ ਉਹਨਾਂ ਨੇ ਜਦੋਂ ਐਨ ਚੋਕੇ ਬੁੱਲਾਂ ਤੇ ਆ ਗਈ, ਫੇਰ ਚੱਟੀ ਹੈ।
ਹੂੰ ਉਹ ਤਾਂ ਕਹਿੰਦੇ ਜੀ ਕਿਸਾਨਾਂ ਦੇ ਹਿੱਤ 'ਚ ਪਾਲਿਸੀ ਸੀਗੀ ਤੇ ਕਿਸਾਨਾਂ ਨੂੰ ਪਸੰਦ ਨਹੀਂ ਆਈ ਤਾਂ ਅਸੀਂ ਕਿਸਾਨਾਂ ਦੇ ਖਾਤਰੇ ਵਾਪਸ ਕਰ ਦਿੱਤੀ। ਇਹ ਕਹਿੰਦੇ ਜੀ ਅਸੀਂ ਨੇ ਪਾਲਿਸੀ ਬੰਦ ਕਰਤੀ, ਅਸੀਂ ਵਾਪਸ ਲੈ ਲਈ। ਤੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਜੀ ਅਸੀਂ ਸੰਘਰਸ਼ ਉੱਦਾਂ ਹੀ ਜਾਰੀ ਰੱਖਾਂਗੇ।
ਉਹ
ਜਿਹੜੇ ਸੋਸ਼ਲ ਵਰਕਰ ਨੇ ਲੱਖਾ ਸਿਧਾਣਾ ਵਰਗੇ ਨੇ ਜਾਂ ਜਿਹੜੇ ਹੋਰ ਹਿਤੈਸ਼ੀ ਨੇ ਪੰਜਾਬ ਦੇ, ਉਹ ਵੀ ਕਹਿੰਦੇ ਨੇ ਅਸੀਂ ਸੰਘਰਸ਼ ਜਾਰੀ ਰੱਖਾਂਗੇ। ਸ਼੍ਰੋਮਣੀ ਅਕਾਲੀ ਦਲ ਹੈ, ਉਹਨਾਂ ਦਾ 20 ਤਰੀਕ ਦਾ ਪ੍ਰੋਗਰਾਮ ਉਲੀਕਿਆ ਹੋਇਆ, ਉਹ ਵੀ ਕਹਿੰਦੇ ਸੰਘਰਸ਼ ਅਸੀਂ ਜਾਰੀ ਰੱਖਾਂਗੇ। ਹੂੰ
ਤਲਵਾਰ ਤਾਂ ਕਿਸਾਨਾਂ ਦੇ ਪਹਿਲੇ ਪਹਿਲੇ ਕਾਨੂੰਨਾਂ ਦੀ ਲਟਕ ਰਹੀ ਹੈ ਜਿਹੜੇ ਪਹਿਲੇ ਮੋਦੀ ਨੇ ਬਣਾਏ ਸੀ।
ਹੂੰ ਹੂੰ ਹੂੰ
ਇਹ ਤੁਸੀਂ ਇੱਕ ਨਵੀਂ ਤਲਵਾਰ ਲਿਆ ਕੇ ਖੜੀ ਕਰ ਲਈ, ਬਾਅਦ ਚ ਤੁਹਾਨੂੰ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ ਮੋਦੀ ਤੁਹਾਨੂੰ ਵੀ ਦੂਸਰਾ ਮੋਦੀ ਉਹ ਕਹਿਣ ਲੱਗੇ ਸੀ ਜਾ ਕੇ।
ਅਸਲ 'ਚ ਕੀ ਹੈ ਪਰਮਵੀਰ, ਵੀ 2027 ਨੇੜੇ ਆ ਗਈ, ਸਵਾ ਸਾਲ ਰਹਿ ਗਿਆ। ਇਹਨੇ ਦੇਖਿਆ ਵੀ ਜੇ ਹੁਣ ਇਹ ਪੰਗਾ ਛੇੜ ਲਿਆ, ਛਿੜਤਾ ਗਿਆ, ਕਿਸਾਨ ਹੋ ਗਏ ਵਿਰੁੱਧ, ਵੀ ਜੇ ਮੈਨੂੰ ਨੁਕਸਾਨ ਝੱਲਣਾ ਪਊਗਾ 27 ਦੇ ਵਿੱਚ। ਬਾਈ ਚਾਂਸ ਜੇ 27 'ਚ ਇਹਨੇ ਸਰਕਾਰ ਬਣਾ ਲਈ ਭਗਵੰਤ ਮਾਨ ਨੇ, ਅਰਵਿੰਦ ਕੇਜਰੀਵਾਲ ਨੇ, ਤੁਸੀਂ ਲਿਖ ਕੇ ਲੈ ਲਓ, ਇਹ ਕਾਨੂੰਨ ਦੁਬਾਰੋਂ ਲੈ ਕੇ ਆਊਗਾ, ਲੈਂਡ ਪੂਲਿੰਗ ਪਾਲਿਸੀ ਲਾਗੂ ਕਰਨਗੇ।
ਫੇਰ ਦੁਬਾਰੇ ਮਾਰਨਗੇ।
ਵੀ ਇੱਕ ਹਫ਼ਤਾ ਹੋ ਗਿਆ ਭਗਵੰਤ ਮਾਨ ਉਹਨਾਂ ਵੱਲੋਂ ਇੱਕ ਵੀ ਫੁੱਟਿਆ ਸ਼ਬਦ ਆਪਣੇ ਮੂੰਹ ਚੋਂ ਨਹੀਂ ਕੱਢਿਆ ਲੈਂਡ ਪੂਲਿੰਗ ਨੀਤੀ ਵਾਪਸ ਦੇ ਬਾਰੇ। ਜਦ ਤਾਂ ਕਹਿੰਦਾ ਸੀ ਜੀ ਕੇਂਦਰ ਸਰਕਾਰ ਕਾਲੇ ਕਾਨੂੰਨ ਲੈ ਕੇ ਆਈ ਆ, ਵਾਪਸੀ ਲਈ ਮਾਫੀ ਮੰਗੇ। ਹੁਣ ਭਗਵੰਤ ਮਾਨ ਵੀ ਮਾਫੀ ਮੰਗੇ, ਲੋਕ ਕਹਿੰਦੇ ਨੇ ਕੇਜਰੀਵਾਲ ਵੀ ਮਾਫੀ ਮੰਗੇ, ਮਨੀਸ਼ ਸਿਸੋਦੀਆ ਜਿਹੜਾ ਹਰ ਇੱਕ ਵਾਰ ਆ ਕੇ ਇੱਥੇ ਬੋਲਦੇ ਨੇ, ਦਖਲ ਦਿੰਦੇ ਨੇ ਪੰਜਾਬ ਦੇ ਵਿੱਚ, ਉਹ ਮਾਫੀ ਮੰਗਣ। ਹਰ ਇਹ ਜਿਹਨਾਂ ਦਾ ਇਹਨਾਂ ਦਾ ਨੀਂਹ ਪੱਥਰ ਆ ਕੇ ਦਿੱਲੀ ਤੋਂ ਰੱਖਦੇ ਨੇ, ਕਿਹੜਾ ਇਹਨਾਂ ਨੇ ਨਵੀਂ ਰੀਤਾਂ ਤੋਰਤੀਆਂ ਆਮ ਆਦਮੀ ਪਾਰਟੀ ਨੇ। ਪੰਜਾਬ ਦੇ ਲੋਕ ਜਿਹੜਾ ਬਦਲਾਅ ਲੈ ਕੇ ਆਏ ਸੀ ਨਾ ਪਰਮਵੀਰ, ਉਹ ਹੁਣ ਇਹਨਾਂ ਨੂੰ ਪੁੱਠਾ ਪਊਗਾ 27 ਦੇ ਵਿੱਚ, ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ।
ਉਹਨਾਂ ਦਾ ਧਰਨਾ ਇਹਨਾਂ ਨੇ ਚੱਕ ਲਿਆ।
ਹੂੰ
ਕਿਸਾਨ ਆਗੂ ਉੱਥੇ ਮੋਹਾਲੀ ਬੁਲਾ ਕੇ ਚੰਡੀਗੜ੍ਹ ਉਹਨਾਂ ਦੇ ਪਿੱਠ ਤੇ ਛੁਰਾ ਮਾਰਿਆ।
ਹੂੰ
ਚਾਹ ਪੱਤੀਆਂ ਤੱਕ, ਹਾਸੋਹੀਣੀ ਗੱਲ ਹੈ ਇਹ, ਚਾਹ ਪੱਤੀਆਂ ਤੱਕ ਇਹ ਕਹਿ ਰਹੇ ਨੇ ਅਸੀਂ ਨਹੀਂ ਚੱਕੀ, ਪੁਲਿਸ ਕਹਿ ਰਹੀ ਹੈ ਅਸੀਂ ਨਹੀਂ ਚੱਕੀ।
ਹੂੰ ਹੂੰ
ਇਹ ਮਤਲਬ ਕਿਸਾਨ ਲੈ ਗਏ ਆਪਣੇ ਘਰਾਂ ਨੂੰ।
ਹੂੰ ਇਹ ਤਾਂ ਜੀ ਤੁਹਾਨੂੰ ਦੱਸਤਾ, ਭਗਵੰਤ ਮਾਨ ਕਹਿੰਦਾ ਨਹੀਂ ਸੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ, ਹਨਾ।
ਹੁਣ ਦੇਖਿਓ ਕਿੱਧਰ ਨੂੰ ਚੱਲਣਾ।
ਇਹਨਾਂ ਦੀਆਂ ਸਪੀਡਾਂ ਇੰਨੀਆਂ ਚੈੱਕ ਕਰਾਉਣੀਆਂ ਨੇ, ਮਾਲਵਾ ਬੈਲਟ ਜਿਹੜਾ ਇੱਧਰ ਹੈ ਬਰਨਾਲਾ, ਸੰਗਰੂਰ ਆ ਬਾਈ ਜੀ, ਸਾਰੀ ਉਹ ਕਹਿੰਦੇ ਜੀ ਅਸੀਂ ਨਹੀਂ ਤਾਂ ਵੜਨ ਨਹੀਂ ਦੇਣੇ।
ਉਗਰਾਹਾਂ ਜਥੇਬੰਦੀ ਫੁੱਲ ਐਕਟਿਵ ਹੈ।
ਆਹ ਮੈਸਰਖਾਨਾ ਇਹਨਾਂ ਦਾ, ਸੁਖਬੀਰ ਸਿੰਘ ਮੈਸਰਖਾਨਾ ਵਿਧਾਇਕ, ਬਾਈ ਜੀ ਉਹ ਤਾਂ ਹੁਣੇ ਸਪੀਡਾਂ ਚੈੱਕ ਹੁੰਦੀਆਂ ਨੇ, ਉਹਨੂੰ ਖੜਨ ਨਹੀਂ ਦਿੰਦੇ।
ਫਤਿਹਗੜ੍ਹ ਸਾਹਿਬ ਦੀ, ਬਸੀ ਹਲਕੇ ਦੀ ਪਿੱਛੇ ਨਾਭੇ ਤੱਕ ਕਿਸਾਨ ਜਾ ਕੇ ਨੇ ਜੇਲ੍ਹ ਵੀ ਪਹੁੰਚਾਤੀ।
ਹੂੰ ਹੂੰ ਹੂੰ
ਭਗਵੰਤ ਮਾਨ ਸਾਹਿਬ ਨੇ ਕਿਹਾ ਵਾ ਵੀ ਤੁਸੀਂ ਸਵਾਲ ਕਰੋ, ਸਵਾਲ ਕਰਨੇ ਤੁਹਾਡਾ ਹੱਕ ਨੇ।
ਹੂੰ ਬਗਾਨਿਆਂ ਨੂੰ ਕਰੋ, ਭਗਵੰਤ ਮਾਨ ਨੂੰ ਨਾ ਕਰੋ।
ਕਿਹਾ
ਇਹਨਾਂ ਨੇ ਤਾਂ ਲੱਡੂ ਵੰਡੇ ਨੇ ਜੀ ਲਖਵੀਰ ਸਿੰਘ ਰਾਏ ਉਹਨਾਂ ਨੇ।
ਚਲੋ ਉਹ ਬਾਅਦ ਚ ਵੰਡ ਤੇ, ਉਹ ਬਾਅਦ ਚ ਵੰਡ ਤੇ, ਚਲੋ ਬਾਅਦ ਚ ਤਾਂ ਹਰੇਕ ਹੀ ਆ ਜਾਂਦਾ ਖੁਸ਼ੀ ਬਾਅਦ ਚ।
ਹਾਂ ਹੂੰ ਹਾਂ, ਗੱਲ ਤਾਂ ਇਹ ਹੈ ਵੀ ਜਦੋਂ ਸਰਕਾਰ ਇਹ ਪਾਲਿਸੀ ਲੈ ਕੇ ਆਈ ਹੈ ਉਦੋਂ ਤੁਸੀਂ ਕਿਉਂ ਨਹੀਂ ਬੋਲੇ?
ਹਾਂ
ਮਲਵਿੰਦਰ ਕੰਗ ਬੋਲੇ ਨੇ, ਟਵੀਟ ਕਰਿਆ, ਪੋਸਟ ਡਿਲੀਟ ਹੋ ਗਈ।
ਕੰਗ ਨੇ, ਹਾਂ ਉਹ ਕਿਉਂ ਹੋਈ
ਕੁਲਦੀਪ ਧਾਲੀਵਾਲ ਨੇ ਕਮੈਂਟ ਕਰਿਆ ਤੇ ਉਹ ਤੋਂ ਬਾਅਦ ਕਮੈਂਟ ਡਿਲੀਟ ਹੋ ਗਿਆ। ਉਦੋਂ ਕਿਉਂ ਨਹੀਂ ਇਹ ਐਮਐਲਏ ਬੋਲੇ?
ਨਹੀਂ? ਕਿਸਾਨ ਹਜੇ ਵੀ ਡਰਿਆ ਬੈਠਾ, ਕਿਸਾਨ ਨੂੰ ਹੁਣ ਨਹੀਂ ਤਾਂ 2027
ਨਹੀਂ, ਕਿਸਾਨ ਨਹੀਂ ਡਰਦਾ, ਕਿਸਾਨ ਨੇ ਡਰਾ ਲੈਣੇ ਨੇ ਉਹਨੂੰ 27 ਚ।
ਨਹੀਂ। ਚਲੋ ਹੁਣ ਵੀ ਕਿਸਾਨ ਨੇ ਡਰਾਏ ਨੇ, ਡਰੇ ਨੂੰ ਚਲੋ ਡਰਾਉਂਦਾ ਅਗਲਾ।
ਸੁਖਬੀਰ ਤਾਂ ਕਹਿੰਦਾ ਹੀ ਕਹਿੰਦਾ। ਸੁਖਬੀਰ ਤੋਂ ਇਲਾਵਾ ਰਾਜਾ ਵੜਿੰਗ ਦੇ ਭਾਸ਼ਣ ਸੁਣ ਲਿਓ, ਸੁਖਜਿੰਦਰ ਰੰਧਾਵੇ ਦੇ ਭਾਸ਼ਣ ਸੁਣ ਲਿਓ, ਤੁਸੀਂ ਚਰਨਜੀਤ ਚੰਨੀ ਸੁਣ ਲਿਓ, ਸੁਖਪਾਲ ਖਹਿਰਾ ਸੁਣ ਲਿਓ। ਉਹ ਵੀ ਕਹਿੰਦੇ ਨੇ ਵੀ ਜਿੱਦਣ ਅਸੀਂ ਨੇ ਸਰਕਾਰ ਬਣਾ ਲਈ ਤਾਂ ਭਗਵੰਤ ਸਿਆਂ ਤੂੰ ਆਪਣਾ ਹਿਸਾਬ ਲਾ ਲਈ। ਲੋਕ ਵਿਚਾਰੇ ਭੋਲੇ ਨੇ, ਉਹਨਾਂ ਨੂੰ ਪਤਾ ਨਹੀਂ। ਛਿੱਤਰ ਖਾਨ ਨੂੰ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਮੂਹਰੇ ਕਰ ਦਿੰਦੇ ਨੇ, ਪੈਸਾ ਖਾਨ ਨੂੰ ਜੀ ਲੀਡਰ
ਦਿੱਲੀ ਤੋਂ ਇਹਨਾਂ ਦੀ ਟਾਪ ਲਵਾਈ ਆ, ਦਿੱਲੀ ਤੋਂ ਵਿਹਲੇ ਹੋ ਕੇ ਆਏ ਨੇ ਇਹ, ਪੰਜਾਬ ਨੂੰ ਰੋਜ਼ ਲੁੱਟਦੇ ਨੇ।
ਲਟਾ ਰਹੇ ਨੇ, ਆਪਣੇ ਬੰਦੇ ਲਟਾ ਰਹੇ ਨੇ।
ਤੇ ਭਗਵੰਤ ਮਾਨ ਸਾਹਿਬ ਚੁੱਪ ਬੈਠਾ।
ਮੰਨ ਲਓ ਇੱਕ ਹਲਕੇ ਦੇ ਇੱਕ ਐਮਐਲਏ ਦੇ ਨਾਲ 15 ਬੰਦੇ ਮੇਨ ਨੇ। ਆਮ ਆਦਮੀ ਪਾਰਟੀ ਜਿਵੇਂ ਨਾ ਖਿੱਲਾਂ ਵੰਡਦੇ ਨੇ, ਇੱਕ ਨਾ ਅਹੁਦੇਦਾਰੀਆਂ ਵੰਡ ਦਿੰਦੇ, ਕਿਸੇ ਨੂੰ ਮੀਡੀਆ ਇੰਚਾਰਜ ਲਾਤਾ, ਕਿਸੇ ਨੂੰ ਸੋਸ਼ਲ ਮੀਡੀਆ ਲਾਤਾ, ਮੀਡੀਆ ਅਲੱਗ, ਸੋਸ਼ਲ ਮੀਡੀਆ ਅਲੱਗ, ਕਿਸੇ ਨੂੰ ਕੋਈ ਪ੍ਰਧਾਨ, ਕਿਸੇ ਨੂੰ ਜੁਆਇੰਟ ਸੈਕਟਰੀ, ਕਿਸੇ ਨੂੰ ਫਲਾਣਾ, ਕਿਸੇ ਨੂੰ ਧਮਕਾਣਾ।
ਤੁਹਾਨੂੰ
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਹਾਂ ਸੰਦੀਪ ਸਿੰਘ ਬੈਨੀਪਾਲ। ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਅੱਜ ਗੱਲਬਾਤ ਕਰਾਂਗੇ, ਕਿਸਾਨਾਂ ਨੂੰ ਲੈ ਕੇ ਗੱਲਬਾਤ ਕਰਾਂਗੇ, ਲੈਂਡ ਪੂਲਿੰਗ ਨੀਤੀ ਦੇ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਪਰਮਵੀਰ ਸਿੰਘ, ਸਵਾਗਤ ਹੈ ਜੀ।
ਧੰਨਵਾਦ।
ਪਰਮਵੀਰ ਜੀ, ਕਿਵੇਂ ਦੇਖਦੇ ਹੋ ਵੀ ਜਿਹੜੀ ਲੈਂਡ ਪੂਲਿੰਗ ਸਕੀਮ ਹੈ ਭਗਵੰਤ ਮਾਨ ਸਰਕਾਰ ਵੱਲੋਂ ਲਿਆਂਦੀ ਗਈ ਤੇ ਇੱਕਦਮ ਜਦੋਂ ਲੋਕਾਂ ਨੇ ਪ੍ਰੈਸ਼ਰ ਬਣਾਇਆ ਤਾਂ ਉਹਨਾਂ ਨੇ ਪ੍ਰੈਸ ਨੋਟ ਰਿਲੀਜ਼ ਕਰਕੇ ਵਾਪਸ ਲੈ ਲਿਆ, ਵੀ ਇਹ ਵਾਪਸ ਲਿਆ ਜਾਂ ਫਿਰ ਇਹ ਕੋਈ ਦਿਖਾਵਾ ਕੀਤਾ ਗਿਆ?
ਇਹ ਜੀ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਸੰਦੀਪ ਜੀ, ਇੱਕਦਮ ਨਹੀਂ ਵਾਪਸ ਹੋਈ।
ਹੂੰ
ਹਰੇਕ ਜਥੇਬੰਦੀ ਦਾ, ਹਰੇਕ ਪਾਰਟੀ ਦਾ ਜ਼ੋਰ ਲੱਗਿਆ।
ਹੂੰ
ਸੁਖਬੀਰ ਸਿੰਘ ਬਾਦਲ ਨੇ ਚੰਡੀਗੜ੍ਹ, ਮੋਹਾਲੀ, ਪਟਿਆਲਾ ਤੱਕ ਛਾਣਤਾ, ਲੁਧਿਆਣਾ ਛਾਣਤਾ, ਕਾਂਗਰਸ ਨੇ ਸਾਰਾ ਛਾਣਤਾ, ਹਰ ਇੱਕ ਦਾ ਜ਼ੋਰ ਲੱਗਿਆ ਵਾ ਸੀ।
ਹੂੰ ਹੂੰ
ਪੋਲੀਟੀਕਲ ਪਾਰਟੀਆਂ ਦਾ ਫੁੱਲ ਜ਼ੋਰ ਲੱਗਿਆ ਵਾ ਸੀ, ਚਾਹੇ ਐਂਟੀ ਪਾਰਟੀ ਕਹਿ ਲਓ ਵੀ ਆਪਾਂ ਨੇ ਨੀਵਾਂ ਦਿਖਾਉਣਾ।
ਹੂੰ
ਪਰ ਭਗਵੰਤ ਮਾਨ ਉਹਨਾਂ ਨੇ ਜਦੋਂ ਐਨ ਚੋਕੇ ਬੁੱਲਾਂ 'ਤੇ ਆ ਗਈ ਫੇਰ ਚੱਟੀ ਹੈ।
ਹੂੰ ਉਹ ਤਾਂ ਕਹਿੰਦੇ ਜੀ ਕਿਸਾਨਾਂ ਦੇ ਹਿੱਤ 'ਚ ਪਾਲਿਸੀ ਸੀਗੀ ਤੇ ਕਿਸਾਨਾਂ ਨੂੰ ਪਸੰਦ ਨਹੀਂ ਆਈ ਤਾਂ ਅਸੀਂ ਕਿਸਾਨਾਂ ਦੇ ਖਾਤਰੇ ਵਾਪਸ ਕਰ ਲਈ। ਕਹਿ ਤਾਂ ਆ ਰਹੇ ਨੇ।
ਕਿਸਾਨਾਂ ਦੇ ਜਿਹੜੀ ਪਾਲਿਸੀ ਦੀ ਗੱਲ ਹੈ, ਕਿਸਾਨਾਂ ਦੇ ਹੱਕ ਵਿੱਚ ਕੋਈ ਪਾਲਿਸੀ ਨਹੀਂ ਸੀ।
ਹੂੰ ਹੂੰ
ਤੁਸੀਂ ਅਗਲੇ ਤੋਂ ਇੱਕ ਕਿੱਲਾ ਲੈ ਕੇ 1200 ਗਜ ਦਾ ਅਗਲੇ ਨੂੰ ਪਲਾਟ ਦੇ ਰਹੇ ਹੋ।
ਹੂੰ ਹੂੰ
ਉਹ ਤੋਂ ਬਾਅਦ ਇੱਕ ਚੀਜ਼ ਹੋਰ ਐਡ ਹੈ ਕਿ ਉਸ ਦੇ ਉੱਤੇ ਜਿਹੜਾ ਰਸਤਾ ਉਹਨੂੰ ਮਿਲਣਾ ਉਹ ਵੀ ਜੱਟ ਦਊਗਾ, ਅਤੇ ਉਸ ਤੋਂ ਬਾਅਦ ਜਿਹੜੀ ਉਸ ਨੂੰ ਉਸਾਰੀ ਕਰਨੀ ਆ ਉਹਦਾ 2 ਕਰੋੜ ਰੁਪਈਆ ਵੀ ਜ਼ਿਮੀਂਦਾਰ ਦਊਗਾ।
ਹੂੰ ਹੂੰ
ਇੰਨੇ 2 ਕਰੋੜ ਰੁਪਈਆ ਜੇ ਸਾਡੇ ਜ਼ਿਮੀਂਦਾਰਾਂ ਕੋਲ ਹੋਵੇ, ਫਿਰ ਅਸੀਂ ਕਿਹਦੇ ਲੈਣ ਦੇ ਹਾਂ ਜੀ?
ਹੂੰ। ਨਹੀਂ, ਕਿਸਾਨ ਦੀ ਜ਼ਮੀਨ ਗਈ, ਖੇਤੀ ਕਰਕੇ ਖਾਣੇ ਵਾਲਾ ਹੁੰਦਾ ਕਿਸਾਨ ਤਾਂ ਫਿਰ ਉਹਨੂੰ ਵਿਚਾਰਾ ਕਿੱਥੇ ਕਮਰਸ਼ੀਅਲ ਜਗ੍ਹਾ ਦੇ ਵਿੱਚ ਕੀ ਬਿਜ਼ਨਸ ਕੀ ਕਰੂ? ਕਿਸਾਨ ਬਿਜ਼ਨਸ ਥੋੜ੍ਹੀ ਕਰ ਸਕਦਾ ਜਿਹੜਾ ਖੇਤੀ ਕਰਦਾ।
ਅਤੇ ਜਿਹੜਾ ਸਾਰੇ ਪਾਸਿਓਂ ਸਰਕਾਰ ਘਿਰ ਗਈ, ਕਿਉਂਕਿ ਕਿਸਾਨ ਕਮਰਸ਼ੀਅਲ ਕੀ ਆ, ਵਪਾਰ ਕੀ ਆ, ਉਹਨੂੰ ਸਮਝ ਨਹੀਂ ਆ ਰਿਹਾ।
ਹੂੰ ਹੂੰ
ਉਹ ਆਪਣੀ ਜ਼ਮੀਨ ਨਹੀਂ ਦੇਣਾ ਚਾਹੁੰਦਾ।
ਹੂੰ
ਕਿਸੇ ਦੇ 12 ਕਿੱਲੇ ਲੈ ਕੇ ਤੁਸੀਂ 4 ਕਿੱਲੇ ਕਹਿ ਰਹੇ ਹੋ ਤੁਹਾਨੂੰ ਦੇ ਦਿੰਦੇ ਹਾਂ, ਉਹਨੂੰ ਨਹੀਂ ਸਮਝ ਆ ਰਹੇ, ਉਹ ਗਾਹ ਪਾ ਰਿਹਾ।
ਹੂੰ ਹੂੰ। ਨਹੀਂ ਪਰਮਵੀਰ ਜੀ, ਗੱਲ ਮੈਨੂੰ ਇਹ ਦੱਸੋ, ਇਹ ਕਹਿੰਦੇ ਜੀ ਅਸੀਂ ਨੇ ਪਾਲਿਸੀ ਬੰਦ ਕਰਤੀ, ਅਸੀਂ ਵਾਪਸ ਲੈ ਲਈ, ਤੇ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ ਜੀ ਅਸੀਂ ਸੰਘਰਸ਼ ਉੱਦਾਂ ਹੀ ਜਾਰੀ ਰੱਖਾਂਗੇ।
ਹਾਂਜੀ, ਉਹ
ਜਿਹੜੇ ਸੋਸ਼ਲ ਵਰਕਰ ਨੇ ਲੱਖਾ ਸਿਧਾਣਾ ਵਰਗੇ ਨੇ ਜਾਂ ਜਿਹੜੇ ਹੋਰ ਹਿਤੈਸ਼ੀ ਨੇ ਪੰਜਾਬ ਦੇ, ਉਹ ਵੀ ਕਹਿੰਦੇ ਨੇ ਅਸੀਂ ਸੰਘਰਸ਼ ਜਾਰੀ ਰੱਖਾਂਗੇ। ਸ਼੍ਰੋਮਣੀ ਅਕਾਲੀ ਦਲ ਹੈ, ਉਹਨਾਂ ਦਾ 20 ਤਰੀਕ ਦਾ ਪ੍ਰੋਗਰਾਮ ਉਲੀਕਿਆ ਹੋਇਆ, ਉਹ ਵੀ ਕਹਿੰਦੇ ਸੰਘਰਸ਼ ਅਸੀਂ ਜਾਰੀ ਰੱਖਾਂਗੇ। ਇਹ ਕੀ ਗੱਲ ਵੀ ਇਹਨਾਂ ਨੇ ਪ੍ਰੈਸ ਨੋਟ ਦੇ ਵਿੱਚ ਕਰਤਾ ਜਾਂ ਫਿਰ ਵੀ ਵਾਪਸ ਪ੍ਰੋਪਰ ਤਰੀਕੇ ਨਾਲ ਇਹਨਾਂ ਨੇ ਲਿਆ ਨਹੀਂ, ਕੀ ਸਿਸਟਮ ਹੈ?
ਇਹ ਪ੍ਰੈਸ ਨੋਟ ਸਿਰਫ ਉਹਨਾਂ ਨੇ ਪੋਸਟ ਪਾਈ ਹੈ।
ਹੂੰ
ਕੋਈ ਭਗਵੰਤ ਮਾਨ ਸਾਹਿਬ ਕਿਸਾਨਾਂ ਦੇ ਸਿਰ 'ਤੇ ਬਣੇ ਨੇ।
ਹੂੰ ਹੂੰ
ਕਿਸਾਨ ਬਹੁਤ ਵੱਡੀ ਕੌਮ ਹੈ, ਇੱਕ ਸੰਘਰਸ਼ੀ ਕੌਮ ਹੈ ਅਤੇ ਇਹਨਾਂ ਦਾ ਯੋਗਦਾਨ ਵੀ ਹੈ ਪੋਲੀਟੀਕਲ ਲਾਈਨ ਦੇ ਵਿੱਚ ਵੀ, ਇਹਨਾਂ ਦਾ ਸਰਕਾਰਾਂ ਬਣਾਉਣ 'ਚ ਯੋਗਦਾਨ ਹੈ।
ਹੂੰ
ਉਹ ਇੱਕ ਬਿਆਨ ਵੀ ਦੇ ਸਕਦੇ ਸੀ ਵੀ ਮੇਰੇ ਤੋਂ ਗਲਤੀ ਹੋ ਗਈ। ਸਿਰਫ ਇੱਕ ਛੋਟੀ ਜਿਹੀ ਤੁਸੀਂ ਹੈਡਿੰਗ ਅਗਲੇ ਦਿਨ ਅਖਬਾਰ 'ਚ ਆ ਜਾਂਦੀ ਹੈ, ਮੀਡੀਆ 'ਚ ਆ ਜਾਂਦੀ ਹੈ ਵੀ ਅਸੀਂ ਪਾਲਿਸੀ ਵਾਪਸ ਲੈ ਲਈ।
ਹਾਂ
ਅਤੇ ਉਹ ਜਿਹੜੀਆਂ ਅੱਗੇ ਤੁਸੀਂ ਕਾਨੂੰਨ ਬਣਾਏ ਨੇ ਉਹ ਵੀ ਜ਼ਬਾਨੀ ਹੋਏ ਵੇ ਨੇ, ਇਹ ਵੀ ਤੁਹਾਡੀ ਇੱਕ ਜ਼ਬਾਨ ਹੈ।
ਹੂੰ
ਤੁਸੀਂ ਜਦ ਤੱਕ ਤੁਸੀਂ ਜਿੱਥੋਂ ਤੁਸੀਂ ਇਹ ਕਾਨੂੰਨ ਲੈ ਕੇ ਆਏ ਹੋ ਉੱਥੇ ਜਾ ਕੇ ਵਿਧਾਨ ਸਭਾ ਦੇ ਵਿੱਚ ਤੁਸੀਂ ਇਸ ਨੂੰ ਵਾਪਸ ਨਹੀਂ ਕਰਦੇ, ਉਨਾ ਚਿਰ ਕਿਸਾਨ ਟਿੱਕੇ ਥੋੜ੍ਹੀ ਬਹਿ ਜਾਣਗੇ।
ਹੂੰ
ਕਿਉਂਕਿ ਤੁਹਾਡੀ ਜਿਹੜੀ ਸਰਕਾਰ ਆ, ਚਾਹੇ ਭਾਜਪਾ ਸਰਕਾਰ ਆ, ਤੁਸੀਂ ਕਿਸਾਨਾਂ ਨਾਲ ਪਹਿਲਾਂ ਮਜ਼ਾਕ ਕਰਦੇ ਆਏ ਹੋ।
ਹੂੰ
ਜਿਹੜੇ ਪਹਿਲਾਂ ਤੁਸੀਂ ਕਾਨੂੰਨ ਬਣਾਏ ਸੀ ਉਹ ਕਿਹੜਾ ਤੁਸੀਂ ਰੱਦ ਕਰੇ ਨੇ, ਉਹ ਵੀ ਡਿਲੇ ਉਹ ਕਰੇ ਨੇ ਹਜੇ।
ਹੂੰ
ਤਲਵਾਰ ਤਾਂ ਕਿਸਾਨਾਂ ਦੇ ਪਹਿਲੇ ਕਾਨੂੰਨਾਂ ਦੀ ਉਹ ਲਟਕ ਰਹੀ ਹੈ ਜਿਹੜੇ ਪਹਿਲੇ ਮੋਦੀ ਨੇ ਬਣਾਏ ਸੀ।
ਹੂੰ ਹੂੰ ਹੂੰ।
ਇਹ ਤੁਸੀਂ ਇੱਕ ਨਵੀਂ ਤਲਵਾਰ ਲਿਆ ਕੇ ਖੜ੍ਹੀ ਕਰ ਲਈ, ਬਾਅਦ 'ਚ ਤੁਹਾਨੂੰ ਹੱਥਾਂ ਪੈਰਾਂ ਦੀ ਪੈ ਗਈ, ਕਿਉਂਕਿ ਮੋਦੀ ਉਹ ਤੁਹਾਨੂੰ ਵੀ ਦੂਸਰਾ ਮੋਦੀ ਉਹ ਕਹਿਣ ਲੱਗ ਗਏ ਸੀ ਜੱਟ।
ਇਹ ਅਸਲ 'ਚ ਕੀ ਹੈ ਪਰਮਵੀਰ, ਵੀ 2027 ਨੇੜੇ ਆ ਗਈ, ਸਵਾ ਸਾਲ ਰਹਿ ਗਿਆ।
ਹੂੰ
ਇਹਨੇ ਦੇਖਿਆ ਵੀ ਜੇ ਹੁਣ ਇਹ ਪੰਗਾ ਛੇੜ ਲਿਆ ਛਿੜਤਾ ਗਿਆ, ਕਿਸਾਨ ਹੋ ਗਏ ਵਿਰੁੱਧ ਵੀ ਜੇ ਮੈਨੂੰ ਨੁਕਸਾਨ ਝੱਲਣਾ ਪਊਗਾ 27 ਦੇ ਵਿੱਚ, ਬਾਈ ਚਾਂਸ ਜੇ 27 'ਚ ਇਹਨੇ ਸਰਕਾਰ ਬਣਾ ਲਈ ਭਗਵੰਤ ਮਾਨ ਨੇ, ਅਰਵਿੰਦ ਕੇਜਰੀਵਾਲ ਨੇ, ਤੁਸੀਂ ਲਿਖ ਕੇ ਲੈ ਲਓ, ਇਹ ਕਾਨੂੰਨ ਦੁਬਾਰੋਂ ਲੈ ਕੇ ਆਊਗਾ, ਲੈਂਡ ਪੂਲਿੰਗ ਪਾਲਿਸੀ ਲਾਗੂ ਕਰਨਗੇ, ਇਹ ਤੁਸੀਂ ਗਰੰਟੀ ਲੈ ਲਿਓ, ਹਨਾ।
ਫੇਰ ਦੁਬਾਰੇ ਜ਼ੋਰ ਮਾਰਨਗੇ। ਹੂੰ ਹਾਂਜੀ
ਇਹ ਤੋਂ ਬਿਨਾਂ ਦੇਖੋ, ਇੱਕ ਹਫ਼ਤਾ ਹੋ ਗਿਆ ਜੋ ਤੁਸੀਂ ਨੇ ਗੱਲ ਕਹੀ, ਇੱਕ ਹਫ਼ਤਾ ਹੋ ਗਿਆ ਭਗਵੰਤ ਮਾਨ ਉਹਨਾਂ ਵੱਲੋਂ ਇੱਕ ਵੀ ਫੁੱਟਿਆ ਸ਼ਬਦ ਆਪਣੇ ਮੂੰਹ ਚੋਂ ਨਹੀਂ ਕੱਢਿਆ ਲੈਂਡ ਪੂਲਿੰਗ ਨੀਤੀ ਵਾਪਸ ਦੇ ਬਾਰੇ।
ਬਿਲਕੁਲ।
ਜਦ ਤਾਂ ਕਹਿੰਦਾ ਸੀ ਜੀ ਕੇਂਦਰ ਸਰਕਾਰ ਕਾਲੇ ਕਾਨੂੰਨ ਲੈ ਕੇ ਆਈ ਆ, ਵਾਪਸੀ ਲਈ ਮਾਫੀ ਮੰਗੇ। ਹੁਣ ਭਗਵੰਤ ਮਾਨ ਵੀ ਮਾਫੀ ਮੰਗੇ ਲੋਕ ਕਹਿੰਦੇ ਨੇ, ਪਰ ਚੁੱਪ ਧਾਰਿਆ ਹੋਇਆ।
ਹੂੰ ਹੂੰ
ਕੇਜਰੀਵਾਲ ਵੀ ਮਾਫੀ ਮੰਗੇ, ਮਨੀਸ਼ ਸਿਸੋਦੀਆ ਜਿਹੜਾ ਹਰ ਇੱਕ ਵਾਰ ਆ ਕੇ ਇੱਥੇ ਬੋਲਦੇ ਨੇ, ਦਖਲ ਦਿੰਦੇ ਨੇ ਪੰਜਾਬ ਦੇ ਵਿੱਚ, ਉਹ ਮਾਫੀ ਮੰਗਣ।
ਹੂੰ
ਹਰ ਇਹ ਜਿਹਨਾਂ ਦਾ ਇਹਨਾਂ ਦਾ ਨੀਂਹ ਪੱਥਰ ਆ ਕੇ ਦਿੱਲੀ ਤੋਂ ਰੱਖਦੇ ਨੇ, ਕਿਹੜਾ ਇਹਨਾਂ ਨੇ ਨਵੀਂ ਰੀਤਾਂ ਤੋਰਤੀਆਂ ਆਮ ਆਦਮੀ ਪਾਰਟੀ ਨੇ। ਪੰਜਾਬ ਦੇ ਲੋਕ ਜਿਹੜਾ ਬਦਲਾਅ ਲੈ ਕੇ ਆਏ ਸੀ ਨਾ ਪਰਮਵੀਰ, ਉਹ ਹੁਣ ਇਹਨਾਂ ਨੂੰ ਪੁੱਠਾ ਪਊਗਾ 27 ਦੇ ਵਿੱਚ, ਇਹਨਾਂ ਨੂੰ ਪਿੰਡਾਂ 'ਚ ਵੜਨ ਨਹੀਂ ਦੇਣਾ।
ਹੂੰ ਜਿਹੜਾ ਸਮਾਣੇ ਵਾਲਾ ਵਿਧਾਇਕ ਹੈ ਉਹ ਜੌੜੇ ਮਾਜਰਾ, ਹਰਪਾਲ ਚੀਮਾ, ਜਿਹੜਾ ਇਹਨਾਂ ਦਾ ਅਮਨ ਅਰੋੜਾ, ਭਗਵੰਤ ਮਾਨ ਜੀ, ਇਹ ਜਾ ਕੇ ਕਿਸਾਨਾਂ 'ਚ ਬਹਿੰਦੇ ਹੁੰਦੇ ਸੀ।
ਜੋੜੇ ਮਾਜਰਾ, ਹੂੰ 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 ਹਰਦੀਪ ਮੁੰਡੀਆਂ, ਹਰਦੀਪ ਮੁੰਡੀਆਂ ਵੀ ਬੈਠਾ ਜੀ।
ਹਾਂ, ਕਿਸਾਨ ਹਿਤੈਸ਼ੀ ਬਣਦੇ ਹੁੰਦੇ ਸੀ ਕਿ ਅਸੀਂ ਕਿਸਾਨਾਂ, ਮੁੜ ਕੇ ਕਿਸਾਨਾਂ ਦਾ ਧਰਨਾ ਇਹਨਾਂ ਨੇ ਚੱਕ ਲਿਆ।
ਹਾਂ। ਹੂੰ ਹੂੰ
ਕਿਸਾਨ ਆਗੂ ਉੱਥੇ ਮੋਹਾਲੀ ਬੁਲਾ ਕੇ ਚੰਡੀਗੜ੍ਹ ਉਹਨਾਂ ਦੇ ਪਿੱਠ 'ਤੇ ਛੁਰਾ ਮਾਰਿਆ।
ਹੂੰ
ਚਾਹ ਪੱਤੀਆਂ ਤੱਕ, ਹਾਸੋਹੀਣੀ ਗੱਲ ਹੈ ਇਹ, ਚਾਹ ਪੱਤੀਆਂ ਤੱਕ ਇਹ ਕਹਿ ਰਹੇ ਨੇ ਅਸੀਂ ਨਹੀਂ ਚੱਕੀ, ਪੁਲਿਸ ਕਹਿ ਰਹੀ ਹੈ ਅਸੀਂ ਨਹੀਂ ਚੱਕੀ, ਫਿਰ ਮਤਲਬ ਕਿਸਾਨ ਲੈ ਗਏ ਆਪਣੇ ਘਰਾਂ ਨੂੰ।
ਹੂੰ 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 ਬਿਲਕੁਲ।
ਤੁਸੀਂ ਚਾਹ ਪੱਤੀ, ਚੀਨੀ, ਜਿਹੜਾ ਉਹਨਾਂ ਦਾ ਸਮਾਨ ਸੀ, ਚਲੋ ਲੰਗਰ ਲਗਾਏ ਹੋਏ ਸੀ ਉਹਨਾਂ ਦੇ, ਪੰਜਾਬ ਦੇ ਵਿੱਚ ਕੋਈ ਕਮੀ ਨਹੀਂ ਹੈ, ਤੁਸੀਂ ਲੰਗਰੇ ਚੱਕ ਕੇ ਲੈ ਗਏ ਯਾਰ।
ਹੂੰ ਹੂੰ
ਟੀਨਾਂ ਤੱਕ ਤੁਸੀਂ ਟਰਾਲੀਆਂ ਚੋਰੀ ਦਾ ਇਲਜ਼ਾਮ ਤੁਹਾਡੇ ਲੀਡਰਾਂ 'ਤੇ ਆ ਰਿਹਾ, ਤੁਹਾਡੇ ਚਹੇਤਿਆਂ 'ਤੇ ਆ ਰਿਹਾ, ਤੁਹਾਡੇ ਜਿਹੜੇ ਨਾਲ ਲੱਗਦੇ ਬੰਦੇ ਨੇ ਉਹਨਾਂ ਦੇ ਉੱਤੇ ਟਰਾਲੀ ਚੋਰੀ ਦਾ ਇਲਜ਼ਾਮ ਲੱਗਾ, ਤੁਹਾਨੂੰ ਤਾਂ ਟਰਾਲੀ ਚੋਰ ਕਹਿਣ ਲੱਗੇ ਪਾਰਟੀ ਨੂੰ।
ਹੂੰ ਹੂੰ ਹੂੰ
ਤੁਸੀਂ ਇਹ ਤਾਂ ਦੇਖੋ, ਤੁਹਾਡੀ ਜਿਹੜੀ ਕਿਸਾਨ ਦੀ ਤੁਹਾਨੂੰ ਸਪੋਰਟ ਸੀ 2022 'ਚ, ਜਿਨ੍ਹਾਂ ਦੇ ਸਿਰ 'ਤੇ ਤੁਹਾਡੀ ਸਰਕਾਰ ਬਣੀ ਆ, ਤੁਸੀਂ ਉਹਨਾਂ ਦੇ ਹੀ ਜੜ੍ਹਾਂ ਦੇ ਵਿੱਚੋਂ ਮਿੱਟੀ ਕੱਢਣ ਲੱਗ ਗਏ।
ਬਿਲਕੁਲ।
ਤੁਸੀਂ ਤਾਂ ਪੈਰੇ ਕੱਢਤੇ ਉਹਨਾਂ ਦੇ ਵਿਚਾਰਿਆਂ ਦੇ।
ਇਹ ਤਾਂ ਜੀ ਤੁਹਾਨੂੰ ਦੱਸਤਾ, ਭਗਵੰਤ ਮਾਨ ਕਹਿੰਦਾ ਨਹੀਂ ਸੀ ਡਲਾ ਤੋਂ ਡਲਾ ਹੋਤਾ ਹੈ, ਪਤਾ ਨਹੀਂ ਕਿੱਧਰ ਸੇ ਚਲਾ, ਹਨਾ।
ਹੁਣ ਦੇਖਿਓ ਕਿੱਧਰ ਨੂੰ ਚੱਲਣਾ।
ਇਹਨਾਂ ਦੀਆਂ ਸਪੀਡਾਂ ਇੰਨੀਆਂ ਚੈੱਕ ਕਰਾਉਣੀਆਂ ਨੇ। ਮਾਲਵਾ ਬੈਲਟ ਜਿਹੜਾ ਇੱਧਰ ਹੈ, ਬਰਨਾਲਾ, ਸੰਗਰੂਰ ਆ ਬਾਈ ਜੀ ਸਾਰੀਆਂ, ਉਹ ਕਹਿੰਦੇ ਜੀ ਅਸੀਂ ਨੇ ਤਾਂ ਵੜਨ ਨਹੀਂ ਦੇਣੇ।
ਉਗਰਾਹਾਂ ਜਥੇਬੰਦੀ ਫੁੱਲ ਐਕਟਿਵ ਹੈ।
ਆਹ ਮੈਸਰਖਾਨਾ ਇਹਨਾਂ ਦਾ, ਸੁਖਬੀਰ ਸਿੰਘ ਮੈਸਰਖਾਨਾ ਵਿਧਾਇਕ, ਬਾਈ ਜੀ ਉਹ ਤਾਂ ਹੁਣੇ ਸਪੀਡਾਂ ਚੈੱਕ ਹੁੰਦੀਆਂ ਨੇ, ਉਹਨੂੰ ਖੜਨ ਨਹੀਂ ਦਿੰਦੇ।
ਹੂੰ ਤੁਸੀਂ ਸਪੀਡ ਹਰ ਇੱਕ, ਇਹ ਨਹੀਂ ਹੈ ਵੀ ਉਹ ਮਾਈਸਰਖਾਨੇ ਦੀ, ਫਤਿਹਗੜ੍ਹ ਸਾਹਿਬ ਦੀ, ਬਸੀ ਹਲਕੇ ਦੀ, ਪਿੱਛੇ ਨਾਭੇ ਤੱਕ ਕਿਸਾਨ ਜਾ ਕੇ ਨੇ ਜੇਲ੍ਹ ਵੀ ਪਹੁੰਚਾਤੇ।
ਹੂੰ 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 ਹੂੰ
4 ਥਾਣਿਆਂ ਦੀ ਪੁਲਿਸ, ਕਿਸਾਨ ਤਾਂ ਕਹਿ ਰਹੇ ਨੇ 4 ਜ਼ਿਲ੍ਹਿਆਂ ਦੀ ਪੁਲਿਸ ਸਾਨੂੰ ਲੈ ਕੇ ਗਈ ਹੈ, ਜੇਲ੍ਹ ਦੇ ਵਿੱਚੋਂ ਪਾਤੇ।
ਹੂੰ ਹੂੰ ਹੂੰ
ਉਹ ਆਪਣੇ ਹੱਕ ਮੰਗ ਰਹੇ ਸੀ।
ਹੂੰ
ਹੱਕ ਕੀ ਮੰਗ ਰਹੇ ਸੀ?
ਹੂੰ
ਭਗਵੰਤ ਮਾਨ ਸਾਹਿਬ ਨੇ ਕਿਹਾ ਵਾ ਵੀ ਤੁਸੀਂ ਸਵਾਲ ਕਰੋ, ਸਵਾਲ ਕਰਨੇ ਤੁਹਾਡਾ ਹੱਕ ਨੇ।
ਹੂੰ ਬਗਾਨਿਆਂ ਨੂੰ ਕਰੋ, ਭਗਵੰਤ ਮਾਨ ਨੂੰ ਨਾ ਕਰੋ।
ਹੂੰ ਉਹ ਕਹਿੰਦੇ ਜੀ ਸਵਾਲ ਕਰਨੇ ਨੇ, ਕਿਸਾਨ ਗਏ ਤੇ ਅੱਗੇ ਪੁਲਿਸ ਨੇ ਕਿਹਾ ਕਿ ਤੁਸੀਂ ਜਿਹੜੇ ਪਿੰਦਰ ਹੈਪੀ ਨੇ ਉਹਨਾਂ ਨੂੰ ਸਵਾਲ ਨਹੀਂ ਕਰ ਸਕਦੇ, ਤੇ ਉਹਨਾਂ ਨੇ ਸਵਾਲ ਕਰਨੇ ਚਾਹੇ ਤੇ ਚੱਕ ਚੱਕ ਕੇ ਪਹਿਲਾਂ ਨਬੀਪੁਰ ਥਾਣੇ ਦੇ ਵਿੱਚ ਰੱਖੇ।
ਹਾਂ ਹੂੰ ਹੂੰ ਹੂੰ
ਨਬੀਪੁਰ ਜਦੋਂ ਕਿਸਾਨ ਇਕੱਠੇ ਹੋ ਗਏ, ਚੱਕ ਕੇ ਨਾਭੇ ਮਾਰੇ, ਕੋਈ 4 ਦਿਨ ਲਾ ਕੇ ਆਇਆ, ਕੋਈ 7 ਦਿਨ ਲਾ ਕੇ ਆਇਆ।
ਹੂੰ
ਜਿਹੜੇ ਕਹਿੰਦੇ ਸੀ ਸਰਕਾਰ ਵਧੀਆ, ਕੋਈ ਵੋਟ ਨਹੀਂ ਇਹਨਾਂ ਨੂੰ ਪਾਉਂਦਾ, ਕੋਈ ਕਿਸਾਨ ਇਹਨਾਂ ਨੂੰ ਵੋਟ ਨਹੀਂ ਪਾਉਂਦਾ।
ਹੂੰ
ਦੂਏ ਨੰਬਰ 'ਤੇ ਜਿਹੜਾ ਇਹ ਕਹਿੰਦੇ ਨੇ ਕਿ ਸਪੀਡਾਂ ਚੈੱਕ, ਸਪੀਡ ਚੈੱਕ ਲਖਵੀਰ ਰਾਏ ਦੀ ਵੀ ਹੋਈ ਆ, ਕਿਸਾਨਾਂ ਨੇ ਵਿਦਰੋਹ ਕਰੇ ਨੇ ਤਾਂ ਸਾਰਿਆਂ ਦੀ ਹੋਈ ਹੈ ਜੀ, ਕੱਲੇ ਕੱਲੇ ਵਿਧਾਇਕ ਦੀ ਸਪੀਡ ਚੈੱਕ ਹੋਈ ਹੈ।
ਹੂੰ ਹੂੰ ਖੋਜੇ ਮਾਜਰੇ ਪਿੰਡ ਕਰਿਆ ਸੀ। ਹੂੰ
ਫਿਰ ਉੱਪਰ ਜਿਹੜੀ ਇਹਨਾਂ ਦੀ ਭਾਫ ਉੱਪਰ ਗਈ ਆ,
ਇਹਨਾਂ ਨੇ ਤਾਂ ਲੱਡੂ ਵੰਡੇ ਨੇ ਜੀ, ਲਖਵੀਰ ਸਿੰਘ ਰਾਏ ਉਹਨਾਂ ਨੇ।
ਚਲੋ ਉਹ ਬਾਅਦ 'ਚ ਵੰਡ ਤੇ, ਉਹ ਬਾਅਦ 'ਚ ਵੰਡ ਤੇ, ਚਲੋ ਬਾਅਦ 'ਚ ਤਾਂ ਹਰੇਕ ਹੀ ਆ ਜਾਂਦਾ ਖੁਸ਼ੀ ਬਾਅਦ 'ਚ ਤਾਂ।
ਹਾਂ ਹੂੰ ਹਾਂ, ਗੱਲ ਤਾਂ ਇਹ ਹੈ ਵੀ ਜਦੋਂ ਸਰਕਾਰ ਇਹ ਪਾਲਿਸੀ ਲੈ ਕੇ ਆਈ ਹੈ ਉਦੋਂ ਤੁਸੀਂ ਕਿਉਂ ਨਹੀਂ ਬੋਲੇ?
ਹਾਂ
ਮਲਵਿੰਦਰ ਕੰਗ ਬੋਲੇ ਨੇ, ਟਵੀਟ ਕਰਿਆ, ਪੋਸਟ ਡਿਲੀਟ ਹੋ ਗਈ।
ਕੰਗ ਨੇ, ਹਾਂ ਉਹ ਕਿਉਂ ਹੋਈ?
ਕੁਲਦੀਪ ਧਾਲੀਵਾਲ ਨੇ ਕਮੈਂਟ ਕਰਿਆ ਤੇ ਉਹ ਤੋਂ ਬਾਅਦ ਕਮੈਂਟ ਡਿਲੀਟ ਹੋ ਗਿਆ। ਉਦੋਂ ਕਿਉਂ ਨਹੀਂ ਇਹ ਐਮਐਲਏ ਬੋਲੇ?
ਨਹੀਂ ਚਲੋ ਬੋਲੇ, ਉਹਨਾਂ ਦੀ ਸ਼ਾਬਾਸ਼ ਆ, ਪਰ ਉਹਨਾਂ ਨੂੰ ਵੀ ਦੱਬ ਲਿਆ ਨਾ।
ਹਾਂ ਹੂੰ
ਦੱਬਿਆ ਕਿਹਨੇ ਆ? ਉੱਪਰਲਿਆਂ ਨੇ, ਚਾਹੇ ਦਿੱਲੀ ਵਾਲਿਆਂ ਨੇ। ਆਪਾਂ ਤਾਂ ਭਗਵੰਤ ਮਾਨ ਹੀ ਕਹਾਂਗੇ, ਅਸੀਂ ਕੀ ਲੈਣਾ ਦਿੱਲੀ ਵਾਲਿਆਂ ਤੋਂ?
ਹੂੰ
ਦਿੱਲੀ ਨੂੰ ਪੰਜਾਬ ਨੇ ਥੋੜ੍ਹੀ ਉਹ ਕਰਿਆ, ਦਿੱਲੀ ਵਾਲੇ ਤਾਂ ਬਾਅਦ 'ਚ ਆਏ ਨੇ।
ਹੂੰ
ਪੰਜਾਬੀਆਂ ਨੇ ਤੁਹਾਨੂੰ ਫਤਵਾ ਦਿੱਤਾ ਸੀ, ਸਿਰਫ ਭਗਵੰਤ ਮਾਨ ਨੂੰ ਵੋਟ ਪਈ ਸੀ।
ਹੂੰ ਹੂੰ
ਜਦੋਂ 2027 ਦੇ ਕਹਿਤਾ, 2017 ਦਾ ਇਲੈਕਸ਼ਨ ਸੀ, ਉਦੋਂ ਇਹਨਾਂ ਨੇ ਸੀਐਮ ਦਾ ਚਿਹਰਾ ਨਹੀਂ ਸੀ ਐਲਾਨਿਆ।
ਹੂੰ ਹੂੰ
ਉਦੋਂ ਇਹ ਜਿੱਤਦੇ ਜਿੱਤਦੇ ਹਾਰ ਗਏ ਸੀ।
ਹੂੰ
ਲੋਕਾਂ ਦੀ ਫੀਡਬੈਕ ਬਾਅਦ ਚ ਆਈ ਸੀ ਵੀ ਜੇ ਭਗਵੰਤ ਮਾਨ ਇੱਥੇ ਐਲਾਨਿਆ ਹੁੰਦਾ ਤਾਂ ਤੁਸੀਂ ਜਿੱਤਦੇ।
ਹੂੰ
ਹੁਣ ਭਗਵੰਤ ਮਾਨ ਐਲਾਨਿਆ, ਹੁਣ ਐਲਾਨ ਇੱਥੇ ਕੇਜਰੀਵਾਲ ਕਰੀ ਜਾਂਦਾ, ਉਦਘਾਟਨ ਇੱਥੇ ਚੱਕ ਚੱਕ ਕੇ ਕੇਜਰੀਵਾਲ ਕਰੀ ਜਾਂਦਾ।
ਹੂੰ
ਜਿਹੜੇ ਸਕੂਲ 50-50 ਸਾਲ ਦੇ, 70-70 ਸਾਲ ਦੇ ਬਣੇ ਹੋਏ ਨੇ, ਉਹਨਾਂ ਦੀਆਂ ਤੁਸੀਂ ਕੰਧਾਂ ਦਾ ਉਦਘਾਟਨ ਕਰੀ ਜਾਂਦੇ ਹੋ। ਤੁਸੀਂ ਜਿਹੜਾ ਉਦਘਾਟਨ 'ਤੇ ਪੈਸਾ ਲਾ ਰਹੇ ਹੋ, ਕਲੀ ਕੁਚੀ ਕਰ ਰਹੇ ਹੋ, ਜਵਾਕਾਂ ਨੂੰ ਉਹਦੇ ਜਵਾਕਾਂ ਦੇ ਤਾਂ ਪੱਖੇ ਖਰਾਬ ਨੇ, ਪੱਖੇ ਲਾਉਣ, ਪੱਖੇ ਸੈੱਟ ਕਰਨ ਨੂੰ ਤਾਂ ਤੁਹਾਡੇ ਕੋਲ ਪੈਸੇ ਨਹੀਂ ਹੈਗੇ।
ਹੂੰ ਹੂੰ
ਫਿਰ ਜੇ ਉੱਥੇ ਕਹਿ ਦੇ ਜਾ ਕੇ ਕੋਈ ਬੱਚਾ ਪੜ੍ਹ ਰਿਹਾ ਆਪਣੇ ਗਰੀਬ ਦਾ, ਜੇ ਉਹ ਮਾਪੇ ਕਹਿੰਦੇ ਨੇ ਸਾਡੇ ਬੱਚਿਆਂ ਨੂੰ ਗਰਮੀ ਆਉਂਦੀ ਹੈ, ਪੈਸੇ ਨਹੀਂ ਹੈਗੇ ਜੀ ਸਕੂਲ ਕੋਲ, ਸਕੂਲ ਕੋਲ ਫਿਰ ਪੱਥਰ ਨੀਂਹ ਪੱਥਰ ਰੱਖਣ ਵਾਸਤੇ ਪੈਸੇ ਕਿੱਥੋਂ ਆ ਜਾਂਦੇ ਨੇ?
ਹੂੰ ਹੂੰ
ਤੁਸੀਂ ਜਾਣ ਕੇ ਰਖਾਉਂਦੇ ਹੋ, ਜਾਣ ਕੇ ਨੀਂਹ ਪੱਥਰਾਂ ਦਾ। ਨਵੀਂ ਐਕਟਿੰਗ ਤੁਸੀਂ ਹਰ ਮਹੀਨੇ, ਇੱਕ ਮਹੀਨਾ ਛੱਡਦੇ ਹੋ, ਅਗਲੇ ਮਹੀਨੇ ਤੁਹਾਡਾ ਨਵਾਂ ਸ਼ੋਸ਼ਾ ਸ਼ੁਰੂ ਹੋ ਜਾਂਦਾ ਜੀ।
ਹੂੰ
ਹੁਣ ਆਹ ਨਵੀਂ ਨੀਤੀ ਹਰੇਕ ਦਾ, ਜਦੋਂ ਪਾਲਿਸੀ ਰੱਦ ਹੋਈ ਹੈ ਕਾਗਜ਼ਾਂ 'ਚ, ਮੈਂ ਤਾਂ ਕਾਗਜ਼ਾਂ 'ਚ ਕਹੂੰਗਾ ਵੀ ਕਾਗਜ਼ਾਂ 'ਚ ਹੋਈ ਹੈ।
ਹੂੰ
ਉਹ ਕਾਗਜ਼ੇ ਹੁੰਦੇ ਨੇ, ਚਾਹੇ ਤੁਸੀਂ ਮੈਗਜ਼ੀਨ ਲਾ ਲਓ, ਅਖਬਾਰ ਲਾ ਲਓ, ਚਾਹੇ ਮੀਡੀਆ ਲਾ ਲਓ, ਕਾਗਜ਼ਾਂ ਨਾਲ ਇਹ ਸਾਰਾ ਉਹ ਬਣਿਆ ਹੋਇਆ।
ਹੂੰ ਹੂੰ ਫੋਕੀ ਜੀ ਰੱਦ ਕਰਤੀ।
ਹਾਂ, ਰੱਦ ਕਰਤੀ। ਤੁਸੀਂ ਮੈਨੂੰ ਐਂ ਦੱਸੋ ਵੀ ਕਾਗਜ਼ਾਂ 'ਚ ਹੋਈ ਆ, ਕਾਗਜ਼ਾਂ 'ਚ, ਹੋਰ ਤਾਂ ਕੁਛ ਨਹੀਂ।
ਹੂੰ
ਕਿਸਾਨ ਹਜੇ ਵੀ ਡਰਿਆ ਬੈਠਾ, ਕਿਸਾਨ ਨੂੰ ਹੁਣ ਨਹੀਂ ਤਾਂ 2027
ਨਹੀਂ, ਕਿਸਾਨ ਨਹੀਂ ਡਰਦਾ, ਕਿਸਾਨ ਨੇ ਡਰਾ ਲੈਣੇ ਨੇ ਉਹਨੂੰ 27 ਚ।
ਨਹੀਂ। ਚਲੋ ਹੁਣ ਵੀ ਕਿਸਾਨ ਨੇ ਡਰਾਏ ਨੇ, ਡਰੇ ਨੂੰ ਚਲੋ ਡਰਾਉਂਦਾ ਅਗਲਾ, ਜੇ ਸਰਕਾਰ ਧੱਕੇ ਨਾਲ ਜ਼ਮੀਨਾਂ ਅਕਵਾਇਰ ਕਰਦੀ ਹੈ, ਇੱਧਰ ਕਰ ਲਈਆਂ ਸੀ, ਕੰਮ ਸ਼ੁਰੂ ਹੋ ਗਏ ਸੀ। ਇਆਲੀ ਕਹਿੰਦਾ ਮੈਂ ਆਪਣੀ ਜ਼ਮੀਨ ਦਊਂਗਾ, ਘੁਰਕੀ ਇੱਕ ਵਾਰ ਸ਼ੇਰ ਦਹਾੜ ਮਾਰ ਕੇ ਫੇਰ ਪਿੱਛੇ ਹੋ ਗਿਆ।
ਹੂੰ ਉਹ ਹਾਂ, ਉਹ ਤਾਂ ਆਪ ਕੁਰਸੀਆਂ ਪਿੱਛੇ ਲੜ ਰਹੇ ਨੇ।
ਇਆਲੀ ਕਿੱਥੋਂ ਜ਼ਮੀਨ ਦੇ ਦੂਗਾ? ਉਹ ਤਾਂ ਹਾਂ।
ਤੇ ਗੱਲ ਪਤਾ ਕੀ, ਇੱਕ ਲੰਘੇ ਦਿਨਾਂ, ਇੱਕ ਦੋ ਦਿਨ ਹੋ ਗਏ, ਕੱਲ੍ਹ ਪਰਸੋਂ ਇੱਕ Video ਵਾਇਰਲ ਹੋਈ ਹੈ ਇਹਨਾਂ ਦੇ ਦਿੱਲੀ ਦੇ ਆਕਾ ਦੀ, ਜਿਹੜਾ ਦੂਜੇ ਨੰਬਰ ਵਾਲਾ ਮਨੀਸ਼ ਸਿਸੋਦੀਆ। ਉਹ ਕਹਿੰਦਾ ਜੀ ਮਹਿਲਾ ਵਿੰਗ ਉਹਨਾਂ ਦੀ ਕੋਈ ਮੀਟਿੰਗ ਸੀਗੀ ਉੱਥੇ, ਕਹਿੰਦਾ ਆਪਾਂ ਨੇ 2027 ਜਿੱਤਣੀ ਆ, ਉਹਦੇ ਵਾਸਤੇ ਸ਼ਾਮ ਦਾਮ ਦੰਡ ਭੇਦ, ਕਹਿੰਦਾ ਸੱਚ ਝੂਠ ਜੋ ਕਰਨਾ ਪਵੇ ਕਹਿੰਦਾ ਆਪਾਂ ਕਰਾਂਗੇ।
ਹੂੰ ਹੂੰ ਤੇ ਆਪਣੇ ਭਗਵੰਤ ਮਾਨ ਜੀ ਤੇ ਜਿਹੜੇ ਅਰੋੜਾ ਜੀ ਨੇ, ਉਹਨਾਂ ਨੇ ਅੱਖਾਂ 'ਚ ਅੱਖਾਂ ਵੀ ਪਾਈਆਂ ਨੇ, ਹੱਸ ਰਹੇ ਨੇ।
ਹੱਸ ਰਹੇ ਨੇ, ਕਹਿੰਦੇ ਸੱਚ ਝੂਠ ਬੋਲ ਕੇ, ਉਹਦੇ ਵਿੱਚ ਬੋਲਿਆ ਵੀ ਸ਼ਾਮ ਦਾਮ ਤੇ ਸੱਚ ਝੂਠ ਬੋਲ ਕੇ ਜੋ ਕਰਨਾ ਪਵੇ ਆਪਾਂ ਕਰਾਂਗੇ, ਆਪਾਂ ਸਰਕਾਰ ਬਣਾਵਾਂਗੇ।
ਹੂੰ
ਮਤਲਬ ਝੂਠ ਝੂਠ ਤਾਂ ਤੁਹਾਡਾ ਪਹਿਲਾਂ ਹੀ ਬਹੁਤ ਬੋਲਿਆ ਹੋਇਆ ਬਾਈ ਦਾ।
ਜਿਹੜੀ ਮੀਸਣੀ ਹਾਸੀ ਨਾਲ ਉਹ ਅਰੋੜਾ ਜੀ ਤੇ ਭਗਵੰਤ ਮਾਨ ਜੀ ਨੇ ਇੱਕ ਦੂਏ ਵੱਲ ਦੇਖਿਆ ਨਾ, ਉਹ ਪਤਾ ਲੱਗ ਰਿਹਾ ਵੀ ਆਪਾਂ ਨੂੰ ਦੁਬਾਰੇ ਰਿਪੀਟ ਕਰਨਾ ਪੈਣਾ, ਕਿਉਂਕਿ ਰਿਪੀਟ ਤੁਸੀਂ ਪਹਿਲਾਂ 2022 ਚ ਕਰ ਚੁੱਕੇ ਹੋ।
ਹੂੰ ਹੂੰ ਇਹਨਾਂ ਦੇ ਨਾ ਭਗਵੰਤ ਮਾਨ ਉਹਨਾਂ ਦੇ ਇੱਕ ਸਾਬਕਾ ਸਲਾਹਕਾਰ ਨੇ, ਮੀਡੀਆ ਸਲਾਹਕਾਰ ਸੀਗੇ, ਮੀਡੀਆ ਇੰਚਾਰਜ ਵੀ ਕਹਿ ਸਕਦੇ ਹਾਂ, ਨਵਨੀਤ ਵਧਵਾ, ਉਹਨਾਂ ਦੀ ਇੱਕ ਚੈਨਲ 'ਤੇ Interview ਸੀ।
ਹੂੰ
ਉਹ Interview ਦੇ ਵਿੱਚ ਉਹਨਾਂ ਨੇ ਇੱਕ ਬੜੀ ਸੋਹਣੀ ਗੱਲ ਕਹੀ, ਕਹਿੰਦੇ ਜਿਹੜੇ ਇਹਨਾਂ ਦੇ MLA ਨਾ, ਚਾਹੇ ਮੁੱਖ ਮੰਤਰੀ ਆਪ ਆ, ਜਿਹਨਾਂ ਦੇ MLA ਨੇ ਕੋਈ ਵੀ, ਜਦੋਂ ਅਗਲੀ 27 ਦੀ ਇਲੈਕਸ਼ਨ ਤੋਂ 6 ਮਹੀਨੇ ਪਹਿਲਾਂ ਕਹਿੰਦਾ ਪਿੰਡਾਂ 'ਚ ਆਉਣਗੇ, ਇਹਨਾਂ ਦੇ ਪਾਸਪੋਰਟ ਫੜ ਕੇ ਰੱਖ ਲਿਓ।
ਹੂੰ ਭੱਜਣਗੇ।
ਉਹਨੇ ਕਿਹਾ, ਕਹਿੰਦਾ ਤਾਂ ਭੱਜਣਗੇ, ਇੱਕ ਵੀ ਬੰਦਾ ਨਹੀਂ ਉਰੇ ਰੁਕਦਾ, ਕਹਿੰਦਾ ਇਹ ਇੰਨੀਆਂ ਲੁੱਟਾਂ ਕਰੀਆਂ ਨੇ। ਸੁਖਬੀਰ ਬਾਦਲ ਵੀ ਕਹਿੰਦੇ ਨੇ, ਕਹਿੰਦੇ ਜਿੱਦਣ ਸਾਡੀ ਸਰਕਾਰ ਆ ਗਈ, ਕਹਿੰਦੇ ਅਸੀਂ ਨੇ ਇੱਕ ਇੱਕ ਲੀਡਰ ਇਹਨਾਂ ਦਾ ਚੱਕ ਚੱਕ ਅੰਦਰ ਸਿੱਟਣਾ ਜਿਨ੍ਹਾਂ ਨੇ ਅਸਲ 'ਚ ਘਪਲੇਬਾਜ਼ੀਆਂ ਕਰੀਆਂ ਨੇ। ਹੁਣ ਬਿਕਰਮ ਮਜੀਠੀਆ ਨੂੰ ਅੰਦਰ ਕਰਿਆ, ਹਜੇ ਤੱਕ ਚਲਾਨ ਪੇਸ਼ ਨਹੀਂ ਹੋਇਆ।
ਹੂੰ ਜਦੋਂ ਉਹਨਾਂ ਨੂੰ ਫੜਿਆ ਸੀ ਉਦੋਂ ਇਹ ਕਹਿੰਦੇ ਸੀ ਵੀ ਇਹਦੇ ਤੇ ਨਸ਼ੇ ਦਾ ਪਰਚਾ, ਬਾਅਦ ਦੇ ਵਿੱਚ ਜਾਇਦਾਦ ਦਾ ਹੋ ਗਿਆ।
ਹੂੰ ਹੂੰ ਹੂੰ
ਜਾਇਦਾਦ ਫਿਰ ਕਹਿੰਦੇ ਇਹਦੀ ਹਿਮਾਚਲ 'ਚ ਜ਼ਮੀਨ ਆ, ਹਿਮਾਚਲ 'ਚ ਜ਼ਮੀਨ ਨਹੀਂ ਨਿਕਲੀ।
ਹੂੰ ਹੂੰ
ਫਿਰ ਕਹਿੰਦੇ 540 ਕਰੋੜ ਦਾ ਘਪਲਾ, ਉਹ ਵੀ ਨਹੀਂ ਨਿਕਲਿਆ, ਤੇ ਹਜੇ ਉਹਨੂੰ ਦੱਬੀ ਫੇਰ ਬੈਠੇ ਨੇ।
ਹੂੰ ਹੂੰ ਇੱਕ ਤੁਸੀਂ ਨੋਟ ਕਰਿਓ, ਸੁਖਬੀਰ ਤਾਂ ਕਹਿੰਦਾ ਹੀ ਕਹਿੰਦਾ, ਸੁਖਬੀਰ ਤੋਂ ਇਲਾਵਾ ਰਾਜਾ ਵੜਿੰਗ ਦੇ ਭਾਸ਼ਣ ਸੁਣ ਲਿਓ, ਸੁਖਜਿੰਦਰ ਰੰਧਾਵੇ ਦੇ ਭਾਸ਼ਣ ਸੁਣ ਲਿਓ, ਤੁਸੀਂ ਚਰਨਜੀਤ ਚੰਨੀ ਸੁਣ ਲਿਓ, ਸੁਖਪਾਲ ਖਹਿਰਾ ਸੁਣ ਲਿਓ।
ਹੂੰ
ਉਹ ਵੀ ਕਹਿੰਦੇ ਨੇ ਵੀ ਜਿੱਦਣ ਅਸੀਂ ਨੇ ਸਰਕਾਰ ਬਣਾ ਲਈ ਤਾਂ ਭਗਵੰਤ ਸਿਆਂ ਤੂੰ ਆਪਣਾ ਹਿਸਾਬ ਲਾ ਲਈ, ਕਿਉਂਕਿ ਜਿੰਨੇ ਘਪਲੇ, ਜਿੰਨੇ ਧੱਕੇ, ਜਿੰਨੇ ਝੂਠੇ ਪਰਚੇ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਹੋਏ ਨੇ, ਉਨੇ ਹੁਣ ਤੱਕ ਕਦੇ ਹੋਏ ਨਹੀਂ। ਇਹ ਕਹਿਣਾ ਕਾਂਗਰਸੀ ਆਗੂਆਂ ਦਾ। ਉਹ ਕਹਿੰਦੇ ਜਿੱਦਣ ਸਾਡੀ ਵਾਰੀ ਆ ਗਈ ਫਿਰ ਤੂੰ ਬਚੀ, ਕਿਉਂਕਿ ਸਾਡੇ ਕੋਲ ਪੱਕੇ ਸਬੂਤ ਨੇ, ਕਿਉਂਕਿ ਤੂੰ ਤਾਂ ਹਰ ਇੱਕ ਨੂੰ ਚੱਕ ਕੇ ਅੰਦਰ ਸਿੱਟ ਦਿੰਦਾ, ਸਬੂਤ ਹੋਵੇ ਨਾ ਹੋਵੇ, ਹਨਾ, ਬਾਅਦ ਦੇ ਵਿੱਚੋਂ ਉਹ ਬੰਦਾ ਜ਼ਮਾਨਤ ਤੇ ਆ ਵੀ ਜਾਂਦਾ।
ਹੂੰ
ਹੁਣ ਬਿਕਰਮ ਮਜੀਠੀਆ ਦਾ ਕਿਹੜਾ ਚਲਾਨ ਪੇਸ਼ ਹੋਇਆ? ਕਦੇ 540 ਕਰੋੜ ਹੈ ਜੀ, ਪ੍ਰਚਾਰ ਡਰੱਗ ਮਨੀ ਦਾ ਜੀ, ਡਰੱਗ ਤਸਕਰ ਹੈ ਜੀ, ਲੋਕਾਂ ਦੇ ਵਿੱਚ ਆਓਗੇ।
ਹੂੰ
ਲੋਕ ਵਿਚਾਰੇ ਭੋਲੇ ਨੇ, ਉਹਨਾਂ ਨੂੰ ਪਤਾ ਨਹੀਂ। ਛਿੱਤਰ ਖਾਨ ਨੂੰ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਮੂਹਰੇ ਕਰ ਦਿੰਦੇ ਨੇ, ਪੈਸਾ ਖਾਨ ਨੂੰ ਜੀ ਲੀਡਰ ਨੇ।
ਫਤਿਹਗੜ੍ਹ ਸਾਹਿਬ ਹਲਕੇ ਦੇ ਵਿੱਚ ਇੱਕ ਪੁਰਾਣਾ ਵਰਕਰ 2014 ਤੋਂ ਕੰਮ ਕਰਦਾ ਸੀ ਸੋਢੀ ਸਾਹਿਬ, ਉਹ ਇੱਥੇ ਵਿਸ਼ਵਕਰਮਾ ਚੌਂਕ ਦੇ ਲਵੇ ਆਪਣਾ ਟੈਂਪੂ ਦੇ ਵਿੱਚ ਬਰਗਰ ਵੇਚਦੇ ਨੇ।
ਹੂੰ ਹੂੰ
ਉਹਨਾਂ ਨੇ ਪਾਰਟੀ ਦੇ ਵਿੱਚ ਜਦੋਂ ਸ਼ੁਰੂ 'ਚ ਪਾਰਟੀ ਆਈ ਹੈ ਤਾਂ ਉਹ ਝਾੜੂ ਦਾ ਚੋਣ ਨਿਸ਼ਾਨ ਲੈ ਕੇ ਗਲੀ ਗਲੀ ਫਿਰਦੇ ਹੁੰਦੇ ਸੀ ਅਤੇ ਆਮ ਲੋਕ ਹੱਸਦੇ ਹੁੰਦੇ ਸੀ ਵੀ ਆਹ ਆ ਗਏ, ਅਤੇ ਉਹ ਹੁਣ ਨਿਰਾਸ਼ ਨੇ।
ਹੂੰ ਹੂੰ ਹੂੰ
ਉਹ ਕਹਿੰਦੇ ਵੀ ਅਸਤੀਫਾ ਦਿੱਤਾ ਮੈਂ, ਵੀ ਜਿਹੜੇ ਪਹਿਲਾਂ ਇਹ ਹੁੰਦੇ ਸੀ ਉਹ ਹੁਣ ਰਹੇ ਨਹੀਂ, ਜਿਹੜੇ ਭਗਵੰਤ ਮਾਨ ਸਾਹਿਬ ਪਹਿਲਾਂ ਹੁੰਦੇ ਸੀ ਉਹ ਹੁਣ ਰਹੇ ਨਹੀਂ।
ਹੂੰ ਹੂੰ
ਜਿਹੜੇ ਇਹਨਾਂ ਦੇ ਲਖਵੀਰ ਰਾਏ ਜੀ ਨੇ, ਉਹਨਾਂ ਪਿੱਛੇ ਜਿਹੜੇ ਵਰਕਰ ਪਹਿਲਾਂ 14 'ਚ ਕੰਮ ਕਰਦੇ ਰਹੇ ਨੇ, ਉਹਨਾਂ ਪਰਿਵਾਰਾਂ ਦੇ ਤੱਪੜ ਰੁਲ ਗਏ। ਉਹ ਪਰਿਵਾਰ ਸੜਕ 'ਤੇ, ਉਹਨਾਂ ਦੇ ਜਿਹੜੇ ਅੱਗੇ ਬੱਚੇ ਨੇ ਉਹ ਵੀ ਅੱਗੇ ਸੜਕ 'ਤੇ ਆਉਣ ਨੂੰ ਮਜਬੂਰ ਹੋ ਗਏ।
ਹੂੰ ਹੂੰ
ਕੋਈ ਉਹਨਾਂ ਦੀ ਬੇਟੀ ਵੀ ਰੇਹੜੀ ਚਲਾ ਰਹੀ ਆ, ਰਿਕਸ਼ਾ ਰੇਹੜੀ, ਪਰ ਲਖਵੀਰ ਰਾਏ ਜੀ ਨੇ ਉਹਨਾਂ ਦੀ ਬਾਂਹ ਨਹੀਂ ਫੜੀ।
ਹੂੰ
ਅਤੇ ਕਹਿੰਦਾ ਮੈਂ ਨਿਰਾਸ਼ ਹੋ ਗਿਆ।
ਹੂੰ
ਇੱਕ ਐਵੇਂ ਹੀ ਹੌਲੀ ਹੌਲੀ ਸਾਰਾ ਪੰਜਾਬ ਇਹਨਾਂ ਤੋਂ ਮੁੱਖ ਮੋੜਦਾ ਜਾ ਰਿਹਾ, ਕਿਉਂਕਿ ਦਿੱਲੀ ਵਾਲੇ ਜਿਹੜੇ ਦਿੱਲੀ ਵਾਲੇ ਨੇ, ਕੇਜਰੀਵਾਲ ਨੂੰ ਪੰਜਾਬ ਨੇ ਅੱਜ ਤੱਕ ਕਦੇ ਦਿੱਲੀ ਦੀ ਈਨ ਨਹੀਂ ਝੱਲੀ, ਪੰਜਾਬ ਨਾ ਦਿੱਲੀ ਦੀ ਈਨ ਝੱਲੂਗਾ।
ਹੂੰ
ਮਨੀਸ਼ ਸਿਸੋਦੀਆ, ਕੇਜਰੀਵਾਲ, ਇਹਨਾਂ ਦੇ ਉੱਤੇ ਕਰੋੜਾਂ ਰੁਪਏ ਦੇ ਘਪਲੇ ਨੇ, ਇਹ ਪੰਜਾਬ 'ਚ ਆ ਕੇ ਦੁੱਧ ਧੋਤੇ ਹੋ ਜਾਂਦੇ ਨੇ।
ਹੂੰ ਹੂੰ
ਇਹ ਉੱਥੋਂ ਉਹ ਇਹਨਾਂ ਦੀ ਟਾਪ ਲਵਾਈ ਆ ਸੰਦੀਪ ਜੀ, ਦਿੱਲੀ ਤੋਂ ਇਹਨਾਂ ਦੀ ਟਾਪ ਲਵਾਈ ਆ, ਦਿੱਲੀ ਤੋਂ ਵਿਹਲੇ ਹੋ ਕੇ ਆਏ ਨੇ ਇਹ, ਪੰਜਾਬ ਨੂੰ ਰੋਜ਼ ਲੁੱਟਦੇ ਨੇ।
ਹੂੰ ਲਟਾ ਰਹੇ ਨੇ ਆਪਣੇ ਬੰਦੇ ਲਟਾ ਰਹੇ ਨੇ।
ਹਾਂ, ਤੇ ਭਗਵੰਤ ਮਾਨ ਸਾਹਿਬ ਚੁੱਪ ਬੈਠਾ, ਕਰੋੜਾਂ ਰੁਪਏ ਦੀ ਇਹ ਐਡ ਦੇ ਰਹੇ ਨੇ, ਕਰੋੜਾਂ ਰੁਪਏ ਦੀ ਭਗਵੰਤ ਮਾਨ ਐਡ ਦੇ ਰਿਹਾ।
ਹੂੰ ਹੂੰ
ਇਹ ਕਹਿੰਦਾ ਹੁੰਦਾ ਸੀ ਕਿ ਪਤੀਲੀਆਂ ਦੇ ਫੋਟੋ ਲਾ ਲਓ, ਕਹਿੰਦਾ ਹੁੰਦਾ ਸੀ ਨਾ ਵੀ ਹਾਸੀ ਹੋਣੀ ਗੱਲ ਕਰਦਾ ਹੁੰਦਾ ਸੀ ਵੀ ਅਕਾਲੀਆਂ ਦੀ ਤਾਂ ਝੋਲਿਆਂ ਤੇ ਪਤੀਲੀਆਂ ਦੇ ਫੋਟੋ ਹੈ, ਸਾਈਕਲਾਂ ਤੇ ਆ, ਸਾਈਕਲ ਵੰਡੇ, ਇਹ ਕਾਹਦੀ ਫੋਟੋ?
ਹੂੰ ਸਾਈਕਲਾਂ ਤੇ, ਐਂਬੂਲੈਂਸ ਤੇ,
ਤੇਰੀ ਹਰ ਇੱਕ ਖੰਭੇ ਤੇ, ਤੇਰੀ ਹਰ ਇੱਕ ਖੰਭੇ ਤੇ ਜੇ ਇੱਕ ਸੜਕ ਦੇ ਉੱਤੇ 50 ਲਾਈਟਾਂ ਨੇ, ਤੇਰੇ 50 ਦੀਆਂ 50 ਲਾਈਟਾਂ ਦੇ ਉੱਤੇ ਹੋਲਡਿੰਗ ਨੇ।
ਲਿਫਾਫਿਆਂ ਤੇ ਆ, ਲਿਫਾਫਿਆਂ ਤੇ। ਮੈਂ ਇੱਕ ਪਰਮਜੀਤ ਤੁਹਾਡੀ ਗੱਲ ਕੱਟਦਾ, ਇੱਕ ਇਹਨਾਂ ਦਾ ਤੁਸੀਂ ਨੋਟ ਕਰਿਓ, ਇੱਕ MLA ਦੇ ਨਾਲ ਮੰਨ ਲਓ ਇੱਕ ਹਲਕੇ ਦੇ ਇੱਕ MLA ਦੇ ਨਾਲ 15 ਬੰਦੇ ਮੇਨ ਨੇ। ਆਮ ਆਦਮੀ ਪਾਰਟੀ ਜਿਵੇਂ ਨਾ ਖਿੱਲਾਂ ਵੰਡਦੇ ਨੇ, ਇੱਕ ਨਾ ਅਹੁਦੇਦਾਰੀਆਂ ਵੰਡ ਦਿੰਦੇ, ਕਿਸੇ ਨੂੰ ਮੀਡੀਆ ਇੰਚਾਰਜ ਲਾਤਾ, ਕਿਸੇ ਨੂੰ ਸੋਸ਼ਲ ਮੀਡੀਆ ਲਾਤਾ, ਮੀਡੀਆ ਅਲੱਗ ਸੋਸ਼ਲ ਮੀਡੀਆ ਅਲੱਗ, ਕਿਸੇ ਨੂੰ ਕੋਈ ਪ੍ਰਧਾਨ, ਕਿਸੇ ਨੂੰ ਜੁਆਇੰਟ ਸੈਕਟਰੀ, ਕਿਸੇ ਨੂੰ ਫਲਾਣਾ, ਕਿਸੇ ਨੂੰ ਧਮਕਾਣਾ, ਕੰਮ ਉਹਨਾਂ ਨੂੰ ਆਉਂਦੇ ਨਹੀਂ।
ਹੂੰ ਤੁਹਾਨੂੰ ਇਹ ਵੀ ਪਤਾ ਹੋਊਗਾ ਕਿ ਜਿੰਨੀਆਂ ਵਜ਼ੀਰੀਆਂ ਆਹ ਸਰਕਾਰ 'ਚ ਵੰਡੀਆਂ ਗਈਆਂ ਨੇ, ਸ਼ਾਇਦ ਹੀ ਕਿਸੇ ਸਰਕਾਰ 'ਚ ਵੰਡੀਆਂ ਗਈਆਂ ਹੋਣ।
ਹਾਂ ਹੂੰ
ਇੱਕ ਅੱਧੀ ਵਾਰ ਫੇਰ ਬਦਲ ਹੁੰਦਾ, ਇਹਨਾਂ ਦਾ ਤਾਂ ਹਰ ਦੂਏ ਤੀਏ ਮਹੀਨੇ ਫੇਰ ਬਦਲ ਹੁੰਦਾ।
ਇੱਕ ਨਾ ਕਿਸੇ ਹਲਕੇ ਦਾ, ਮੇਰੇ ਨਾਮ ਕਲੀਅਰ ਯਾਦ ਨਹੀਂ, ਕਿਸੇ ਹਲਕੇ ਦੇ ਇੱਕ ਪੋਸਟ ਵਾਇਰਲ ਹੁੰਦੀ ਹੈ, ਉਹਦੇ ਵਿੱਚ ਕਿਹਾ ਜਾ ਰਿਹਾ ਵੀ ਜਿਹੜੇ ਬਲਾਕ ਪ੍ਰਧਾਨ ਨੇ ਨਾ, ਉਹਨਾਂ ਨੂੰ ਪਿੰਡਾਂ ਦੇ ਐਲੀਮੈਂਟਰੀ ਸਕੂਲਾਂ 'ਚ ਲਿਜਾ ਕੇ ਤਿਰੰਗਾ ਝੰਡਾ ਜਿਹੜਾ ਲਹਿਰਾਇਆ ਜਾਵੇ ਉਹ ਬਲਾਕ ਪ੍ਰਧਾਨਾਂ ਤੋਂ।
ਹੂੰ
ਇੱਥੋਂ ਤੱਕ ਨੌਬਤ ਆ ਗਈ।
ਹੂੰ
ਹੁਣ ਤੁਸੀਂ ਇਹ ਦੇਖ ਲਓ ਵੀ ਇਹਨਾਂ ਦਾ ਕੀ, ਇਹਨਾਂ ਦੀ ਸੋਚ ਹੈ ਹਨਾ, ਵੀ ਅਹੁਦੇਦਾਰੀਆਂ ਦੇਤੀਆਂ ਜੀ ਕਿਸੇ ਨੂੰ, ਮੰਨ ਲਓ ਮੀਡੀਆ ਇੰਚਾਰਜ ਲਾਤਾ, ਸੋਸ਼ਲ ਮੀਡੀਆ ਇੰਚਾਰਜ ਲਾਤਾ, ਉਹ ਬੰਦੇ ਨੂੰ ਇੰਚਾਰਜ ਲਾਉਂਦੇ ਨੇ ਜਿਹਨੂੰ SEO ਦਾ ਨਹੀਂ ਪਤਾ, SMO ਦਾ ਨਹੀਂ ਪਤਾ ਵੀ ਇਹ ਕੀ ਹੁੰਦੇ ਨੇ, ਵਰਕ ਕਿਵੇਂ ਕਰਦੇ ਨੇ, ਉਹ ਬੰਦੇ media incharge, social media incharge ਲਾਏ ਹੋਏ।
ਜਿਹੜੇ ਇਹਨਾਂ ਨੇ ਵਜ਼ੀਰੀਆਂ ਵੰਡੀਆਂ ਨੇ ਜਾਂ ਜਿਹੜੇ ਚੇਅਰਮੈਨੀਆਂ ਵੰਡੀਆਂ ਨੇ, ਉਹ ਥੋੜ੍ਹੀਆਂ ਇੱਧਰ ਵੰਡੀਆਂ ਨੇ, ਬਾਕੀ ਤਾਂ ਆਪਣੇ ਬੰਦਿਆਂ ਨੂੰ, ਚਹੇਤਿਆਂ ਨੂੰ ਹੀ ਦਿੱਤੀਆਂ ਨੇ ਇਹਨਾਂ ਨੇ।
ਹੂੰ ਹੂੰ
ਦਿੱਲੀ ਵਾਲਿਆਂ ਨੂੰ ਹੀ ਇਹਨਾਂ ਨੇ ਵੱਡੇ ਵੱਡੇ ਅਹੁਦਿਆਂ 'ਤੇ ਬਿਠਾਤਾ। ਇਹ ਕਹਿੰਦੇ ਹੁੰਦੇ ਸੀ ਵੀ ਪੰਜਾਬ ਦੇ ਵਿੱਚ ਸਿਰਫ ਪੰਜਾਬੀਆਂ ਨੂੰ ਨੌਕਰੀਆਂ ਦੇਵਾਂਗੇ, ਦੱਸੋ ਜੀ ਕਿੱਥੇ ਨੇ?
ਹੂੰ ਨਾ।
ਦਿੱਲੀ ਤੋਂ ਆ ਕੇ ਤਾਂ ਉਰੇ ਚੇਅਰਮੈਨ ਲੱਗ ਰਹੇ ਨੇ।
ਹੂੰ
ਤੁਸੀਂ ਕਿਹੜੇ ਮੂੰਹ ਨਾਲ ਗੱਲ ਕਰਦੇ ਹੋ? ਅੱਗੇ 27 ਦੇ ਵਿੱਚ ਤੁਸੀਂ ਵੋਟਾਂ ਕਿਹੜੇ ਮੂੰਹ ਨਾਲ ਮੰਗੋਗੇ?
ਹੂੰ
ਜਿਹੜੇ ਵਰਕਰ ਤੁਹਾਡੇ ਨਾਲ 2014 ਦੇ ਵਿੱਚ ਤੁਰੇ ਸੀ, 17 'ਚ ਤੁਰੇ ਸੀ, 22 'ਚ ਤੁਰੇ ਸੀ, ਉਹ ਹੁਣ ਤੁਰ ਪੈਣਗੇ? ਉਹਨਾਂ ਨੂੰ ਸ਼ਰਮ ਆ ਰਹੀ ਹੈ ਸੰਦੀਪ ਜੀ।
ਨਾ। ਹੂੰ
ਉਹ ਹਾਲਾਂਕਿ ਮੈਂ ਵੀ ਵੋਟ ਪਾਈ ਸੀ ਝਾੜੂ ਨੂੰ, ਇੱਕ ਬਦਲਾਓ ਦੇਖ ਕੇ ਪਾਈ ਸੀ ਕਿ ਚਲੋ ਵਧੀਆ ਕੰਮ ਕਰਨਗੇ।
ਹੂੰ ਹੂੰ
ਜਿੰਨਾ ਬੇੜਾ ਗਰਕ ਇਹਨਾਂ ਨੇ ਕਰਿਆ ਪੰਜਾਬ ਦਾ, ਸ਼ਾਇਦ ਹੀ ਕਿਸੇ ਨੇ ਕਰਿਆ ਹੋਵੇ।
ਹੂੰ
ਅੱਛਾ, ਇਹ ਕਿੜ ਬਹੁਤ ਕੱਢਦੇ ਨੇ, ਪੱਤਰਕਾਰਾਂ ਨਾਲ ਵੀ ਕੱਢਦੇ ਨੇ।
ਹੂੰ
ਚਲੋ ਪੱਤਰਕਾਰ ਵਧੀਆ ਜਿਹੜੇ ਸੱਚੇ ਨੇ ਉਹ ਬੋਲਦੇ ਵੀ ਨੇ। ਭਾਨਾ ਸਿੱਧੂ ਨਾਲ ਕਿੜ ਕੱਢੀ ਇਹਨੇ, ਉਹ ਨੰਗਾ ਕਰ ਕਰਕੇ ਕੁੱਟਿਆ ਵਿਚਾਰਾ।
ਹੂੰ ਹੂੰ
ਕੀ ਉਹ ਸੱਚ ਬੋਲਦਾ ਸੀ?
ਹੂੰ
ਲੱਖੇ ਸਿਧਾਣੇ ਨਾਲ ਜਿਹੜਾ ਬੰਦਾ ਵੀ ਪੰਜਾਬੀਆਂ ਨੂੰ ਜਾਗਰੂਕ ਕਰਦਾ, ਉਹਨੂੰ ਇਹ ਐਕਣੇ ਕਰਦੇ ਨੇ। ਤੇ ਕਿੰਨਾ ਕੁ ਚਿਰ ਕਰ ਲਓਗੇ?
ਹੂੰ
ਤੇ ਹੁਣ ਅਸਤੀਫਿਆਂ ਦੀ ਝੜੀ ਜਿਹੜੀ ਲੱਗੀ ਸੀ, ਉਹ ਜਿਹੜੇ ਐਲਾਨ ਮੰਤਰੀ ਨੇ 5 ਮਿੰਟ 'ਚ MSP ਦੇ ਦਿੰਦੇ ਨੇ, ਜਿਹੜੀ ਆਪਣੀ ਬੀਬਾ ਜੀ ਨੇ, ਉਹਨਾਂ ਨੂੰ ਪਤਾ ਲੱਗ ਗਿਆ ਵੀ ਛਿੱਤਰ ਪੈਣਗੇ, ਕਿਸਾਨ ਸਵਾਲ ਕਰਨ ਲੱਗ ਗਏ, ਉਹ ਅਸਤੀਫਾ ਦੇ ਗਏ।
ਹੂੰ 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 ਹੂੰ
ਅਸਤੀਫਾ ਦੇਣ ਤੋਂ ਬਾਅਦ ਫਿਰ ਉਹਨਾਂ ਦਾ ਨਾਮ ਮਨਜ਼ੂਰ ਵੀ ਹੋ ਜਾਂਦਾ ਹੈ।
ਵਾਪਸ ਦਵਾਤਾ ਵੀ ਵਾਪਸ ਕਰ ਲਓ ਜੀ।
ਹਾਂ, ਅੱਛਾ ਜੀ, ਉੱਥੇ ਗਏ ਅਮਨ ਅਰੋੜਾ ਜੀ, ਉਹਨਾਂ ਨਾਲ ਗਿੱਟ ਮਿੱਟ ਕਰੀ, ਵਾਪਸ ਹੋ ਗਿਆ। ਜਿਹੜੇ ਨਹੀਂ, ਬੀਬਾ ਜੀ ਦਾ ਫਿਊਚਰ ਖਤਮ ਹੈ।
ਫਿਊਚਰ ਖਤਮ ਹੈ ਜੀ ਬੀਬਾ ਜੀ ਦਾ ਹੁਣ।
ਜਿਹੜੇ ਹਲਕੇ ਨੇ ਤੁਹਾਨੂੰ ਵੋਟਾਂ ਪਾਈਆਂ ਨੇ, ਤੁਸੀਂ ਉਹਨਾਂ ਦੀ ਸੁਣੀ?
ਹੂੰ
ਤੁਸੀਂ ਅਮਨ ਅਰੋੜੇ ਦੀ ਸੁਣ ਕੇ ਮਿੰਟ 'ਚ ਤੁਸੀਂ ਕਹਿਤਾ ਵੀ ਚਲੋ ਕੋਈ ਗੱਲ ਨਹੀਂ।
ਹੂੰ
ਜਿਨ੍ਹਾਂ ਨੇ ਤੁਹਾਨੂੰ ਵੋਟਾਂ ਪਾਈਆਂ ਨੇ ਉਹਨਾਂ ਨੂੰ ਤੁਸੀਂ ਨਿਰਾਸ਼ ਕਰਕੇ ਜਾਓਗੇ?
ਹੂੰ
ਜਿਹੜੇ ਤੁਹਾਡੇ ਪਿੱਛੇ ਸਿਰ ਪੜਵਾ ਚੁੱਕੇ ਨੇ, ਜਿਹੜੇ ਤੁਹਾਡੇ ਪਿੱਛੇ ਗਲੀਆਂ ਦੇ ਵਿੱਚ ਫਿਰ ਚੁੱਕੇ ਨੇ, ਉੱਥੇ ਜਾ ਕੇ ਦੇਖੋ ਗਲੀਆਂ ਦਾ ਹਾਲ ਕੀ ਆ, ਉੱਥੇ ਸੜਕਾਂ ਨਹੀਂ ਲੱਭ ਰਹੀਆਂ ਲੋਕਾਂ ਨੂੰ।
ਹੂੰ ਹੂੰ
ਇਹਨੂੰ ਪਤਾ ਸੀ ਵੀ ਸਾਲ ਰਹਿ ਗਿਆ ਇੱਕ, ਪਿੱਛੇ ਤਾਂ ਕੁਝ ਨਹੀਂ ਰਹਿ ਗਿਆ, ਡੇਢ ਨਹੀਂ ਰਹਿ ਗਿਆ, ਇੱਕੇ ਰਹਿ ਗਿਆ, ਵੀ ਜਲੂਸ ਕੱਢਣਗੇ ਲੋਕ ਮੇਰਾ।
ਹੂੰ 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 ਜੀ ਪਰਮ ਜੀ, ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਇਹ ਸਨ ਮੇਰੇ ਸਹਿਯੋਗੀ ਪਰਮਵੀਰ ਸਿੰਘ, ਜਿਸ ਦੇ ਨਾਲ ਪੰਜਾਬ ਦੇ ਵੱਖ-ਵੱਖ ਮੁੱਦਿਆਂ ਤੇ ਚਰਚਾਵਾਂ ਕੀਤੀਆਂ ਨੇ ਅਤੇ ਅਗਲੇ ਦਿਨ ਫਿਰ ਤੋਂ ਨਵੀਂ ਮੁੱਦੇ ਦੇ ਉੱਤੇ ਗੱਲਬਾਤ ਕਰਨ ਲਈ ਫਿਰ ਤੋਂ ਹੋਵਾਂਗੇ ਹਾਜ਼ਰ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।